ਦੋ ਨਜਾਇਜ਼ ਪਿਸਤੋਲਾ ਸਮੇਤ ਨੌਜਵਾਨ ਨੂੰ ਕੀਤਾ ਗਿਆ ਗ੍ਰਿਫਤਾਰ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਦੇ ਥਾਣਾ ਬਹਿਰਾਮਪੁਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਨੌਜਵਾਨ ਨੂੰ ਦੋ ਨਜਾਇਜ਼ ਪਿਸਤਲ ਸੰਹਿ ਪੁਲਿਸ ਨੇ ਕੀਤਾ ਗ੍ਰਿਫਤਾਰ ਜਾਣਕਾਰ ਦਿੰਦਿਆਂ ਹੋਇਆ ਡੀਐਸਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਥਾਣਾ ਬਹਿਰਾਮਪੁਰ ਦੇ ਐਸਐਚਓ ਸਰਵਜੀਤ ਸਿੰਘ ਚਾਹਲ ਦੇ ਨਾਲ ਕਾਊਂਟਰ ਇੰਟੈਲੀਜੈਂਸ ਵਿਭਾਗ ਗੁਰਦਾਸਪੁਰ ਤੇ ਸਪੈਸ਼ਲ ਸੈੱਲ ਗੁਰਦਾਸਪੁਰ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਦੇ ਦੌਰਾਨ ਦੋਸ਼ੀ ਗੁਰਜਿੰਦਰ ਸਿੰਘ ਪੁੱਤਰ ਹਰਵਿੰਦਰ ਸਿੰਘ ਵਾਸੀ ਪਿੰਡ ਸੁਲਤਾਨੇ ਠਾਣਾ ਦੁਰੰਗਲਾ ਨੂੰ ਇੱਕ ਪਿਸਤਲ 32 ਬੋਰ ਬਿਨਾ ਮਾਰਕਾ ਸਮੇਤ ਮੈਗਜ਼ੀਨ ਅਤੇ ਇੱਕ ਪਿਸਤਲ 30 ਬੋਰ ਬਿਨਾ ਮਾਰਕਾ ਦੋ ਰੋਂਦ ਜਿੰਦਾ ਸਮੇਤ ਗ੍ਰਿਫਤਾਰ ਕੀਤਾ ਹੈ ਇਸ ਦੋਸ਼ੀ ਦੇ ਖਿਲਾਫ ਮਕਦਮਾ ਦਰਜ ਕਰਕੇ ਇਸ ਤੋਂ ਹੋਰ ਕਸ਼ਿਸ਼ ਕੀਤੀ ਜਾ ਰਹੀ ਹੈ ਇਸ ਨੌਜਵਾਨ ਦੇ ਬੈਕਵਰਡ ਤੇ ਫਾਰਵਰਡ ਲਿੰਕਾਂ ਦੀ ਵੀ ਬ੍ਰਿੱਕੇ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਉਮੀਦ ਹੈ ਕਿ ਇਸ ਕੇਸ ਦੇ ਵਿੱਚ ਅੱਗੇ ਵੀ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਹੈ JDH ਫੈਸ਼ਨ ਨਿਊ ਜੰਗੀ ਦੀ ਹੱਟੀ ਇੱਥੇ ਲੇਡੀ ਸੂਟ ਪਲਾਜ਼ੋ ਸੂਟ ਲਹਿੰਗੇ ਕੋਟੀਆਂ ਸਵੈਟਰ ਲੇਡੀ ਜੀਨ ਪੈਂਟ ਟੌਪ ਪਾਰਟੀ wear ਸੂਟ ਡੇਲੀ wear ਸੂਟ ਬਾਜ਼ਾਰ ਨਾਲ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਪਤਾ ਨੋਟ ਕਰੋ ਨੇੜੇ ਵਿਜੇ ਮੈਡੀਕਲ ਸਟੋਰ ਧਾਰੀਵਾਲ ਨਿਊ ਜੰਗੀ ਦੀ ਹੱਟੀ ਬਧਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤਾ ਗਿਆ ਹੈ ਸ਼੍ਰੀ ਰਾਦੇ ਕਲਾਥ ਹਾਊਸ ਅਤੇ ਬੁਟੀਕ ਜਿੱਥੇ ਤੁਹਾਨੂੰ ਅਨਸਿੱਤੇ ਲੇਡੀ ਸੂਟ रेडीमेड सूट ਅਤੇ ਬੱਚਿਆਂ ਦੇ ਰੈਡੀमेड ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ 'ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਇਹ ਮਾਦਵਾ ਇਦਾਂ ਹੈ ਜੀ ਸਾਡੇ માનਦੂਪ ਐਸਐਸਪੀ ਸਾਹਿਬ ਬਰਦਾਸਪੁਰ ਸ਼੍ਰੀ ਹਰਜੀਤ ਜਮਾ ਜੀ ਗਿਆ ਯੋਗ ਦਿਸ਼ਾ ਨਿਸ਼ਾ ਦੇ ਹੇਠ ਜਿਹੜੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਹੋਈ ਆ ਔਰ ਉਸ ਮੇਂ ਕਹਿੰਦੇ ਤਹਿ ਦਰ थाना ਬਰਾਮਪੁਰ ਕੋਲ ਇੱਕ ਵੱਡੀ ਸਬੰਧਤਾ ਸੁਬਰੀ ਆ ਜਿਸ ਦੇ ਵਿੱਚ ਸਾਡੇ ਦਸਤੂ ਬਰਾਮਪੁਰ ਸਰਬਜੀਤ ਸਿੰਘ ਦੀ ਯੋਗ ਰਹਿਨਮਾਈ ਹੇਠ ਏਸੀ ਜਗੀਰ ਚੰਦ ਕਾਉਂਟਰ ਇੰਟੈਲੀਜੈਂਸ ਸਾਡੇ ਗਰਦਾਸਪੁਰ ਔਰ ਸਪੈਸ਼ਲ ਰਾਂਤ ਦੀ ਨਾਕਾਬੰਦੀ ਦੇ ਦੌਰਾਨ ਏਸੀ ਜਗੀਰ ਚੰਦ ਨੂੰ ਇੱਕ ਸਿਕਿਉਰਿਟੀ ਇਨਫੋਰਮੇਸ਼ਨ ਬਿਲਡਿੰਗ ਦੇਕਰ ਜੰਦਰ ਸਿੰਘ ਦੇ ਨਾਮ ਦਾ ਰੱਟਾ ਜੋ ਸਤਾਨੀ ਪਿੰਡਾਂ ਦਾ ਰਹਿਣ ਵਾਲਾ ਹੈ ਉਹਦੇ ਕੋਲ ਨਜਾਇਜ਼ ਵੈਪਨ ਹੈਗੇ ਆ ਉਹ ਉਹ ਨਜਾਇਜ਼ ਵੈਪਨਾਂ ਨੂੰ ਦਾਫਦਰ ਵੇਚਣ ਦਾ ਉਹ ਕੰਮ ਕਰਦਾ ਹੈ ਔਰ ਜੇਕਰ ਨਾਕਾਬੰਦੀ ਕਰਕੇ ਉਹ ਅਰੈਸਟ ਕੀਤਾ ਜਾਵੇ ਉਹਦੇ ਕੋਲ ਵੈਪਨਸ ਨਜਾਇਜ਼ ਬਰਾਬਰ ਹੋ ਸਕਦੇ ਆ ਜਿ세 ਕੱਲ ਉਹ 3.0 ਜਿਹੜਾ ਐਸਪੀ ਗੈਸ ਅਸੀਂ ਦੇ ਨੇੜੇ ਇਹਨਾਂ ਨੇ ਨਾਕਾਬੰਦੀ ਦੌਰਾਨ ਕਰ ਦਿੱਤਾ ਸੀ ਉਹਨੂੰ ਕਾਬੂ ਕੀਤਾ ਸੀ ਔਰ ਉਹਦੇ ਕਾਬੂ ਦੇ ਵਿੱਚੋਂ ਦੋ ਵੈਪਨ ਜਿਹੜੇ ਆ ਬਰਾਬਰ ਹੋਏ ਨੇ ਇੱਕ 1.3 ਬੋਰ ਔਰ ਇਹ ਕੋਈ ਪਾਇਡ ਬਤੀਗੋਰ ਨੂੰ ਕੰਟਰੀ ਮੇਡ ਵੈਪਨ ਨੇ ਔਰ ਪਿਸਟਲ ਨੇ ਇਹ ਜਿਹਨਾਂ ਕੋ ਰਦਾ ਦੇ ਨਾਲ ਦੋ ਰੌਂਗ ਵੀ ਜਿਹੜੇ ਆ ਬਤੀ 30 ਮੋਡਲ ਆ ਸਰ ਇਹ ਤੇ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਨੌਜਵਾਨ ਜੀ ਨਹੀਂ ਥਾਣੇ ਦੇ ਰਿਪੋਰਟ ਮਦਦ ਕੋਈ ਪਹਿਲਾਂ ਦਾ ਮਾਮਲਾ ਦਰਜ ਨਹੀਂ ਆ ਔਰ ਇਹਦੀ ਗੰਭਰਤਾ ਦਾ ਆਪਾਂ ਡੈਰੋਗੇਸ਼ਨ ਕਰ ਰਹੇ ਆ ਜੀ ਇਹ ਸਾਡੇ ਕੋਲੇ ਸਟਾਫ ਦੇ ਨਾਲ ਮਾਰ ਲੈ ਕੇ ਪੱਤਰ ਡੈਰੋਗੇਸ਼ਨ ਕਰਾਂਗੇ ਇਹਦੇ ਵਿੱਚ ਔਰ ਇਹ ਇਹਦੀ ਇਹਦੀ ਬੈਕਗ੍ਰਾਉਂਡ ਦਾ ਪਤਾ ਦਿੱਤਾ ਜਾਏਗਾ ਵੀ ਇਹ ਕਿਉਂ ਵੈਪਨ ਲੈ ਕੇ ਆਇਆ ਸੀ ਉਹਨੇ ਇਹਨਾਂ ਫੱਤਰ ਕਿਉਂ ਦੇਣੇ ਸੀ ਜਾਇਦ ਨੂੰ ਕੋ ਬਾਤ ਕਰਨੀ ਸੀ ਆਦਰਵਾਇਜ਼ ਇਹ ਕਿਤੇ ਕੋਲੋਂ ਲੈ ਕੇ ਆਇਆ ਉਹਨੂੰ ਵੀ ਅਸੀਂ ਜਿਹੜੀ ਪੁਛਗਛ ਦੇ ਦੌਰਾਨ ਪਤਾ ਕਰ ਰਹੇ ਹਾਂ ਔਰ ਉਹਨੂੰ ਵੀ ਇਸ ਪੱਤਰ ਮੇਲੇ ਵਿੱਚ ਨਾਮ ਦਿੱਤਾ